ਇਹ ਪੰਜਾਬ 'ਚ 55 ਫੈਕਟਰੀਆਂ ਲੱਗੀਆਂ, ਹਰੇਕ ਬਲਾਕ 'ਚ ਵੀ ਲੱਗਣੀਆਂ। ਪੰਜਾਬ ਨੂੰ ਇਹ ਵੱਡਾ ਪ੍ਰਦੂਸ਼ਣ ਦਾ ਹੱਬ ਬਣਾਉਣਾ ਚਾਹੁੰਦੀ ਹੈ ਸਰਕਾਰ। ਤੇ ਜੇ ਫਿਰ ਲੋਕ ਚਾਹਣਗੇ ਕਿਵੇਂ? ਹਵਾ ਤੇ ਪਾਣੀ ਦੋ ਬੁਨਿਆਦੀ ਗੱਲਾਂ। ਬਾਇਓਗੈਸ ਦਾ ਮਤਲਬ ਇਹਦੇ ਵਿੱਚ ਇਹਨਾਂ ਨੇ ਜਿਹੜਾ ਗੋਹਾ, ਪਰਾਲੀ ਵੀ ਕਹਿੰਦੇ ਆ ਜਾਂ ਨੇਪੀਅਰ ਘਾਹ, ਜਿਹੜਾ ਗੰਨੇ ਦਾ ਛੋਟਾ ਭਰਾ ਹੁੰਦਾ, ਮਿਠਾਸ ਵਾਲਾ ਹੁੰਦਾ, ਇਹ ਸਾਰਾ ਜਦੋਂ ਸਾਇੰਸਦਾਨਾਂ ਤੋਂ ਪੁੱਛਿਆ, ਜਦੋਂ ਸਾਰਾ ਮਿਕਸ ਹੋਣਾ, ਇਹਨੇ ਮੁਸ਼ਕ ਪੈਦਾ ਕਰਨਾ, ਉਹਨੇ ਗੈਸ ਪੈਦਾ ਕਰਨੀ ਹੈ ਤੇ ਨਾਲ ਹੀ ਨਾਲ ਇਹਦੇ 50,000 ਲੀਟਰ ਡੇਲੀ ਪਾਣੀ ਪੈਣਾ। ਉਹ ਦੂਸ਼ਿਤ ਪਾਣੀ ਇਹ ਕਿੱਥੇ ਲੈ ਕੇ ਜਾਣਗੇ, ਜਵਾਬ ਨਹੀਂ ਦਿੱਤਾ। ਜਾਂ ਤਾਂ ਧਰਤੀ 'ਚ ਬੋਰ ਕਰਕੇ ਸਿੱਟਣਗੇ, ਜਿਵੇਂ ਘੁੰਗਰਾਲੀ ਰਾਜਪੂਤਾ ਇਹਦੇ ਨਾਲ ਦਾ ਲੱਗਿਆ ਹੋਇਆ ਇੱਕ ਪਲਾਂਟ, ਉਹ ਧਰਤੀ 'ਚ ਸਿੱਟਦੇ ਆ।
ਅਗਰ ਭੂੰਦੜੀ ਦੇ ਵਿੱਚ ਤੁਹਾਡਾ ਘਰ ਹੋਵੇ, ਤੁਸੀਂ ਇਹ ਫੈਕਟਰੀ ਲੱਗਣ ਦਿਓਗੇ? ਇੱਕੋ ਗੱਲ ਦਾ ਮੈਨੂੰ ਜਵਾਬ ਦੇ ਦਿਓ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਆ ਸਾਰੇ ਸਾਡੇ ਨੌਜਵਾਨ ਉੱਥੇ ਸੀਗੇ, ਸਾਰੇ ਜਾਣੇ ਸੀ।
ਤੇ ਜਿਹੜਾ ਮਲ ਮੂਤਰ ਬਚਦਾ, ਉਹ ਖੇਤਾਂ 'ਚ ਡੋਲ੍ਹ ਦਿੰਦੇ ਆ, ਜਿਹੜੀ ਦੀ ਧਰਤੀ ਕਲਰੀ ਹੋ ਗਈ ਉੱਥੇ। ਇਹ ਪ੍ਰਸ਼ਾਸਨ ਨੂੰ ਵੀ ਕਹਿ ਕੇ ਥੱਕ ਗਏ, ਸਰਕਾਰ ਕੋਲੇ ਵੀ ਗੱਲ ਪਹੁੰਚ ਚੁੱਕੀ ਹੈ। ਅਸੀਂ ਸਾਰੇ ਪਿੰਡ ਨੇ ਵੋਟਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਤਾ ਵੀ ਕਦੇ ਤਾਂ ਗੱਲ ਸੁਣਨਗੇ।
ਜਦੋਂ ਨਗਰ ਇਕੱਠਾ ਹੋਵੇ, ਪਿੰਡ ਇਕੱਠਾ ਹੋਵੇ, ਮੁੱਖ ਮੰਤਰੀ ਆ ਜਾਵੇ, ਨਗਰ ਦੇ ਮੂਹਰੇ ਨਹੀਂ ਅੜ ਸਕਦਾ, ਕੋਈ ਵੀ ਆ ਜਾਵੇ।
ਸਿਹਤ ਨੂੰ ਖਰਾਬ ਕਰਨ ਵਾਲੀ ਫੈਕਟਰੀ ਲੱਗ ਰਹੀ ਹੈ ਜਾਂ ਵਾਤਾਵਰਨ ਨੂੰ ਖਰਾਬ ਕਰਨ ਵਾਲੀ ਹੈ, ਪਾਣੀ ਨੂੰ ਦੂਸ਼ਿਤ ਕਰਨ ਲੱਗੀ, ਅਸੀਂ ਕਦੇ ਨਹੀਂ ਲੱਗਣ ਦਿਆਂਗੇ, ਕਿਉਂਕਿ ਨਾਲ ਹੀ ਬੁੱਢਾ ਦਰਿਆ, ਪਹਿਲਾਂ ਹੀ ਪਾਣੀ ਖਰਾਬ ਆ ਬੇਟ ਏਰੀਏ ਦਾ ਤਾਂ, ਕਿਉਂਕਿ ਲੁਧਿਆਣੇ ਦਾ ਸਾਰਾ ਗੰਦ ਮੰਦ ਇਹਦੇ ਚ ਆਉਂਦਾ। ਐਨਓਸੀ ਜਿਹਨੇ ਦਿੱਤੀ, ਉਹ ਕਿਤਾਬਾਂ ਖੋਲ੍ਹ ਕੇ ਬਹਿ ਗਿਆ ਐਕਸੀਅਨ, ਕਹਿੰਦਾ ਇਹ ਕਾਹਦਾ ਲੱਗ ਰਿਹਾ, ਉਹਨੇ ਐਨਓਸੀ ਦਿੱਤੀ ਆ। ਇਹ ਸਾਡੀ ਗੱਲ ਨੂੰ ਮਤਲਬ ਉਹ ਜਿਹੜੀ ਜਦੋਂ ਅਸੀਂ ਸਾਤੋਂ ਡਾਕੂਮੈਂਟ ਲਏ ਆ ਪ੍ਰਸ਼ਾਸਨ ਨੇ ਵੀ ਕੀ ਲੱਗਦਾ, ਐਨਓਸੀ ਪਹਿਲਾਂ ਦੇਤੀ।
ਦੋਸਤੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਭੂੰਦੜੀ ਪਹੁੰਚੇ ਹੋਏ ਹਾਂ, ਜ਼ਿਲ੍ਹਾ ਲੁਧਿਆਣਾ। ਉੱਥੇ ਪਹੁੰਚੇ ਹੋਏ ਹਾਂ ਜਿੱਥੇ ਗੈਸ ਫੈਕਟਰੀ ਜਿਹੜੀ ਲੱਗਣ ਜਾ ਰਹੀ ਹੈ ਔਰ ਪਿੰਡ ਭੂੰਦੜੀ ਦੇ ਲੋਕ ਔਰ ਆਸ-ਪਾਸ ਦੇ ਜਿਹੜੇ ਪਿੰਡਾਂ ਦੇ ਲੋਕ ਆ, ਉਹਨਾਂ ਵੱਲੋਂ ਬਹੁਤ ਤਿੱਖੇ ਰੂਪ 'ਚ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਅੱਜ ਉਹਨਾਂ ਵੱਲੋਂ ਨਾਲ ਦੇ ਪਿੰਡਾਂ 'ਚ ਵੱਡਾ ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ, ਟਰੈਕਟਰ ਮਾਰਚ ਜਿਹੜਾ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਆਗੂ ਖੜੇ ਨੇ ਔਰ ਲਗਾਤਾਰ ਇੱਥੇ ਮੋਰਚਾ ਉਹਨਾਂ ਵੱਲੋਂ ਲਾਇਆ ਹੋਇਆ ਫੈਕਟਰੀ ਦੇ ਬਾਹਰ ਕਿ ਇਹ ਫੈਕਟਰੀ ਅਸੀਂ ਨਹੀਂ ਚੱਲਣ ਦੇਵਾਂਗੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਸੁਖਦੇਵ ਸਿੰਘ ਭੂੰਦੜੀ ਜੀ ਮੌਜੂਦ ਨੇ। ਪ੍ਰਧਾਨ ਜੀ, ਕੀ ਮਾਮਲਾ ਸਾਰਾ ਇਹ?
ਮਾਮਲਾ ਵੀਰ ਇਹ ਹੈ, ਉਹ ਤਾਂ ਅਖਬਾਰਾਂ 'ਚ ਅੱਜ 52ਵਾਂ ਦਿਨ ਹੈ, ਪੱਕਾ ਮੋਰਚਾ ਲੱਗਾ। ਇਹ ਇੱਕ ਫੈਕਟਰੀ ਲੱਗ ਰਹੀ ਹੈ ਇੱਥੇ, ਜਿਹੜੀ ਪਹਿਲਾਂ ਲੋਕਾਂ ਤੋਂ ਲੁਕੋਈ ਗਈ 4 ਮਹੀਨੇ। ਜਦੋਂ ਲੋਕਾਂ ਨੂੰ ਪਤਾ ਲੱਗਾ ਤਾਂ ਲੋਕ ਪਹਿਲਾਂ ਪ੍ਰਸ਼ਾਸਨ ਨੂੰ ਮਿਲੇ, ਫਿਰ ਸੰਘਰਸ਼ ਦੇ ਰਾਹ ਪੈ ਗਏ। ਇਹਦੇ ਵਿੱਚ ਜਿਹੜਾ ਹੈਗਾ ਉਹ ਕਹਿੰਦੇ ਵੀ ਬਾਇਓਗੈਸ ਅਸੀਂ ਪਲਾਂਟ ਲਾਉਣਾ। ਬਾਇਓਗੈਸ ਦਾ ਮਤਲਬ ਇਹਦੇ ਵਿੱਚ ਇਹਨਾਂ ਨੇ ਜਿਹੜਾ ਗੋਹਾ, ਪਰਾਲੀ ਵੀ ਕਹਿੰਦੇ ਆ ਜਾਂ ਨੇਪੀਅਰ ਘਾਹ, ਜਿਹੜਾ ਗੰਨੇ ਦਾ ਛੋਟਾ ਭਰਾ ਹੁੰਦਾ, ਮਠਾਸ ਵਾਲਾ ਹੁੰਦਾ, ਇਹ ਸਾਰਾ ਜਦੋਂ ਸਾਇੰਸਦਾਨਾਂ ਤੋਂ ਪੁੱਛਿਆ, ਜਦੋਂ ਸਾਰਾ ਮਿਕਸ ਹੋਣਾ, ਇਹਨੇ ਮੁਸ਼ਕ ਪੈਦਾ ਕਰਨਾ, ਉਹਨੇ ਗੈਸ ਪੈਦਾ ਕਰਨੀ ਆ ਤੇ ਨਾਲ ਹੀ ਨਾਲ ਇਹਦੇ 50,000 ਲੀਟਰ ਡੇਲੀ ਪਾਣੀ ਪੈਣਾ। ਉਹ ਦੂਸ਼ਿਤ ਪਾਣੀ ਇਹ ਕਿੱਥੇ ਲੈ ਕੇ ਜਾਣਗੇ, ਜਵਾਬ ਨਹੀਂ ਦਿੱਤਾ। ਜਾਂ ਤਾਂ ਧਰਤੀ 'ਚ ਬੋਰ ਕਰਕੇ ਸਿੱਟਣਗੇ, ਜਿਵੇਂ ਘੁੰਗਰਾਲੀ ਰਾਜਪੂਤਾ ਇਹਦੇ ਨਾਲ ਦਾ ਲੱਗਿਆ ਹੋਇਆ ਇੱਕ ਪਲਾਂਟ, ਉਹ ਧਰਤੀ 'ਚ ਸਿੱਟਦੇ ਆ ਤੇ ਜਿਹੜਾ ਮਲ ਮੂਤਰ ਬਚਦਾ ਉਹ ਖੇਤਾਂ 'ਚ ਡੋਲ ਦਿੰਦੇ ਆ, ਜਿਹੜੀ ਦੀ ਧਰਤੀ ਕਲਰੀ ਹੋ ਗਈ ਉੱਥੇ। ਇਹ ਸਾਡਾ ਇਲਾਕਾ ਤੇ ਸਾਡਾ ਇਹ ਮਾਰੇ ਠਾ ਰਿਹਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿ ਕੇ ਥੱਕ ਗਏ, ਸਰਕਾਰ ਕੋਲੇ ਵੀ ਗੱਲ ਪਹੁੰਚ ਚੁੱਕੀ ਹੈ। ਅਸੀਂ ਸਾਰੇ ਪਿੰਡ ਨੇ ਵੋਟਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰਤਾ ਵੀ ਕਦੇ ਤਾਂ ਗੱਲ ਸੁਣਨਗੇ। ਅੱਜ ਜਿਹੜਾ ਅਸੀਂ ਇੱਥੇ ਸਾਰੇ ਖੜੇ ਆ, ਅਸੀਂ ਇਸ ਕਰਕੇ ਅੱਜ ਹੋਰ ਪ੍ਰੈਸ਼ਰ ਪਾਉਣ ਵਾਸਤੇ ਇੱਕ ਟਰੈਕਟਰ ਤੇ ਮੋਟਰਸਾਈਕਲ ਮਾਰਚ ਕਰ ਰਹੇ ਹਾਂ ਪਿੰਡਾਂ 'ਚ, ਜਿਹੜਾ ਇਲਾਕੇ ਦੇ ਲੋਕ ਸਾਰੇ ਨਾਲ ਆ, ਸਾਰੇ ਇਲਾਕੇ 'ਚੋਂ ਇਹ ਟਰੈਕਟਰ ਤੇ ਮੋਟਰਸਾਈਕਲ ਆਏ ਹੋਏ ਆ। ਸੋ ਅਸੀਂ ਜਿਹੜੀ ਇਹ ਸਿਹਤ ਨੂੰ ਖਰਾਬ ਕਰਨ ਵਾਲੀ ਫੈਕਟਰੀ ਲੱਗ ਰਹੀ ਹੈ ਜਾਂ ਵਾਤਾਵਰਨ ਨੂੰ ਖਰਾਬ ਕਰਨ ਵਾਲੀ ਹੈ, ਪਾਣੀ ਨੂੰ ਦੂਸ਼ਿਤ ਕਰਨ ਲੱਗੀ, ਅਸੀਂ ਕਦੇ ਨਹੀਂ ਲੱਗਣ ਦਿਆਂਗੇ, ਕਿਉਂਕਿ ਨਾਲ ਹੀ ਬੁੱਢਾ ਦਰਿਆ, ਪਹਿਲਾਂ ਹੀ ਪਾਣੀ ਖਰਾਬ ਆ ਬੇਟ ਏਰੀਏ ਦਾ ਤਾਂ, ਕਿਉਂਕਿ ਲੁਧਿਆਣੇ ਦਾ ਸਾਰਾ ਗੰਦ ਮੰਦ ਇਹਦੇ ਚ ਆਉਂਦਾ। ਜੇ ਸਾਨੂੰ ਇਹਨਾਂ ਨੇ ਹੋਰ ਮਾਰਨਾ, ਪਰ ਅਸੀਂ ਕੜਾ ਚੱਕ ਨਹੀਂ ਕਰਾਂਗੇ। ਸਾਡੀਆਂ ਬੀਬੀਆਂ ਵੀ ਡੇਲੀ ਆਉਂਦੀਆਂ ਤੇ ਅਸੀਂ ਅੱਜ ਵੱਡਾ ਇਹ ਮਾਰਚ ਕੱਢ ਰਹੇ ਹਾਂ, ਜਿਹਦੇ ਵਿੱਚ ਪੂਰਾ ਇਲਾਕਾ ਸ਼ਾਮਲ ਹੈ। ਇਹ ਇੱਥੋਂ ਭੂੰਦੜੀ ਤੋਂ ਲੈ ਕੇ ਬਾਇਆ ਸਿੱਧਵਾਂ ਬੇਟ, ਭੰਬਾਲ, ਰਾਊਵਾਲ, ਸਾਰੇ ਪਿੰਡੋਂ ਦੀ ਹੁੰਦਾ ਹੋਇਆ ਸ਼ਾਮ ਨੂੰ ਭੂੰਦੜੀ ਪਹੁੰਚਣਾ। ਅਸੀਂ ਪ੍ਰੈਸ਼ਰ ਪਾਉਣਾ ਜਿਹੜਾ ਪ੍ਰਸ਼ਾਸਨ, ਆ ਦੇਖੋ ਪਿੰਡ ਦੇ ਲੋਕ, ਭਲਾ ਕੈਮਰਾ ਘੁਮਾ ਕੇ ਇੱਧਰ ਘੱਟੋ ਘੱਟ 18-20 ਘਰ ਆ, ਪ੍ਰਸ਼ਾਸਨ ਕਹਿੰਦਾ ਦੋ ਹੀ ਘਰ ਆ, ਨਾਲ ਸਕੂਲ ਆ 100 ਮੀਟਰ ਤੇ। ਇਹ ਸਾਰਾ ਕੁਝ ਜਿਹੜਾ ਹੈਗਾ ਇੰਨੇ ਦੇ ਬਾਵਜੂਦ ਇਹ ਧੱਕੇ ਨਾਲ ਫੈਕਟਰੀ ਲਾਉਂਦੇ ਆ। ਪ੍ਰਸ਼ਾਸਨ ਨਾਲ ਖੜ ਗਿਆ ਇਹਨਾਂ ਦੀ, ਸਰਕਾਰ ਖੜ ਗਈ। ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ, ਸੰਘਰਸ਼ ਤੇਜ਼ ਕਰਾਂਗੇ। ਕਿਸੇ ਵੀ ਹਾਲਤ ਤੇ ਜਿੰਨੀ ਮਰਜ਼ੀ ਕੁਰਬਾਨੀ ਦੇਵੇ, ਅਸੀਂ ਲੱਗਣ ਨਹੀਂ ਦੇਵਾਂਗੇ।
ਕਿਹੜੇ ਕਿਹੜੇ ਵਿਭਾਗਾਂ ਕੋਲ ਤੇ ਕਿਹੜੇ ਕਿਹੜੇ ਐਮਪੀਆਂ ਕੋਲ ਸਰਕਾਰ ਤੱਕ ਪਹੁੰਚ ਕੀਤੀ ਆ ਹੁਣ?
ਅਸੀਂ ਪਹਿਲਾਂ ਸਭ ਤੋਂ ਪਹਿਲਾਂ ਡੀਸੀ ਕੋਲੇ ਕੀਤੀ ਆ। ਡੀਸੀ ਨੇ ਪ੍ਰਦੂਸ਼ਣ ਬੋਰਡ ਸਾਰਿਆਂ ਨੂੰ ਭੇਜੀ, ਉਹਨਾਂ ਨੂੰ ਪਤਾ ਹੀ ਨਹੀਂ। ਐਨਓਸੀ ਜਿਹਨੇ ਦਿੱਤੀ, ਉਹ ਕਿਤਾਬਾਂ ਖੋਲ ਕੇ ਬਹਿ ਗਿਆ ਐਕਸੀਅਨ, ਕਹਿੰਦਾ ਇਹ ਕਾਹਦਾ ਲੱਗ ਰਿਹਾ, ਉਹਨੇ ਐਨਓਸੀ ਦਿੱਤੀ ਆ। ਇਹ ਸਾਡੀ ਗੱਲ ਨੂੰ ਮਤਲਬ ਉਹ ਜਿਹੜੀ ਜਦੋਂ ਅਸੀਂ ਸਾਤੋਂ ਡਾਕੂਮੈਂਟ ਲਏ ਆ ਪ੍ਰਸ਼ਾਸਨ ਨੇ ਵੀ ਕੀ ਲੱਗਦਾ, ਐਨਓਸੀ ਪਹਿਲਾਂ ਦੇਤੀ। ਇਹਦੇ ਨਾਲ ਦੀ ਘੁੰਗਰਾਲੀ ਰਾਜਪੂਤਾ ਚੁੱਕੀ ਜਾ ਕੇ ਦੇਖਦੇ, ਬਹੁਤ ਮੁਸ਼ਕ ਆਉਂਦਾ ਉੱਥੇ। ਇੱਕ ਮੁਸ਼ਕਾਬਾਦ ਹੈ, ਉੱਥੇ ਲੱਗੀ, ਉਹ ਲੋਕ ਐਜੀਟੇਸ਼ਨ ਦੇ ਰਾਹ ਖਾੜੇ ਤੁਹਾਡੇ ਗੁਆਂਢ ਤੇ ਜਗਰਾਉਂ ਦੇ ਨਾਲ ਸਾਰੇ ਲੋਕ ਸੰਘਰਸ਼ ਦੇ ਰਾਹ ਪਏ ਹੋਏ ਆ। ਇਹ ਪੰਜਾਬ 'ਚ 55 ਫੈਕਟਰੀਆਂ ਲੱਗੀਆਂ, ਹਰੇਕ ਬਲਾਕ 'ਚ ਵੀ ਲੱਗਣੀਆਂ। ਪੰਜਾਬ ਨੂੰ ਇਹ ਵੱਡਾ ਪ੍ਰਦੂਸ਼ਣ ਦਾ ਹੱਬ ਬਣਾਉਣਾ ਚਾਹੁੰਦੀ ਹੈ ਸਰਕਾਰ, ਤੇ ਜੇ ਫਿਰ ਲੋਕ ਚਾਹਣਗੇ ਕਿਵੇਂ? ਹਵਾ ਤੇ ਪਾਣੀ ਦੋ ਬੁਨਿਆਦੀ ਗੱਲਾਂ, ਜੇ ਇਹੀ ਦੂਸ਼ਿਤ ਹੋ ਗਿਆ, ਅਸੀਂ ਜਾਵਾਂਗੇ ਕਿਵੇਂ?
ਇੱਕ ਨਾ ਜਿਹੜਾ ਸਰਕਾਰ ਕਹਿੰਦੀ ਆ ਵੀ ਜਿਹੜੀਆਂ ਫੈਕਟਰੀਆਂ ਲੱਗਦੀਆਂ ਹੁੰਦੀਆਂ, ਉਹ ਪੂਰੇ ਨਿਯਮਾਂ ਦਾ ਜਿਹੜਾ ਉਹ ਪਾਲਣਾ ਕਰਦੀਆਂ, ਮਤਲਬ ਨਿਯਮਾਂ ਤਹਿਤ ਜਿਵੇਂ ਟਰੀਟ ਪਲਾਂਟ ਉਹ ਲਾਏ ਜਾਣਗੇ, ਮਤਲਬ ਨਿਯਮਾਂ ਦੀ ਪਾਲਣਾ ਕੀਤੀ ਜਾਂਦੀ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਨਹੀਂ ਪਾਲਣਾ ਕੀਤੀ ਗਈ, ਕੋਈ ਨਹੀਂ। ਇਹ ਅਸੀਂ ਦੱਸਿਆ, ਹੋ ਸਕਦਾ ਇਹਨਾਂ ਨੇ ਕਰਪਸ਼ਨ ਬਹੁਤ ਆ ਥਰਡ ਵਰਲਡ ਜਾਂ ਤੀਜੇ ਦੁਨੀਆ ਦੇ ਦੇਸ਼ਾਂ 'ਚ, ਹੋ ਸਕਦਾ ਪ੍ਰਸ਼ਾਸਨ ਨੂੰ ਪੈਸੇ ਦਿੱਤੇ ਆ ਇਹਨਾਂ ਨੇ। ਕੋਈ ਮਤਲਬ ਇਹਨਾਂ ਨੇ ਨਿਯਮਾਂ ਦੀ ਨਹੀਂ ਉਹ ਜਿਹੜੇ ਪਾਲਣਾ ਕੀਤੀ। ਇਹ ਕਹਿੰਦੇ 15 ਘਰ ਹੈ, ਤਾਂ ਲੱਗ ਜੂ, 16ਵਾਂ ਘਰ ਜੇ ਹੋ ਗਿਆ ਉੱਥੇ ਫੈਕਟਰੀ ਲੱਗੂ। ਆਪ ਘਰ ਤਾਂ 18 ਇੱਥੇ ਨੇੜੇ, ਫਿਰ ਕਿਉਂ ਲਾਉਂਦੇ ਆ? ਐਸਡੀਐਮ ਕਹਿੰਦਾ, ਝੂਠ ਬੋਲਦਾ ਰੋਜ਼, ਦੋ ਘਰ ਹੀ ਦੱਸੀ ਜਾਂਦਾ ਯਾਰ, ਵਿੱਚੇ ਕਹੀ ਜਾਂਦਾ ਤੁਸੀਂ ਰਜਿਸਟਰੀ, ਅਸੀਂ ਕੋਈ ਰਜਿਸਟਰੀ, ਅਸੀਂ ਕਹਿੰਦੇ ਇਹਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕੈਂਸਲ ਹੋ ਜੇ ਤੇ ਫੈਕਟਰੀ ਇਹ ਬੰਦ ਹੋ ਜੇ, ਸਾਡਾ ਇਹੀ ਰੋਸ ਆ। ਜੇ ਅੱਜ ਬੰਦ ਨਾ ਹੋਈ ਤਾਂ 2.5 ਸਾਲ ਹੋ ਗਏ ਸੰਤਾਪ ਭੋਗਦੇ ਨੂੰ। ਘੁੰਗਰਾਲੀ ਰਾਜਪੁਰਾ ਖੰਨੇ ਦੇ ਕੋਲੇ ਆ ਫੈਕਟਰੀ ਇੱਕ, ਉਹ ਹੁਣ ਧਰਨਾ ਲਾਇਆ ਸਾਡੇ ਧਰਨੇ ਨੂੰ ਦੇਖ ਕੇ ਉਹਨਾਂ ਨੇ, ਤਾਂ ਲੋਕਾਂ ਦਾ ਜਿਉਣਾ ਔਖਾ ਹੋ ਜੂ। ਕੱਲੇ 10 ਕਿਲੋਮੀਟਰ ਇਹ ਗੈਸ ਜਿਹੜੀ ਹੈਗੀ ਆ ਜਾਣੀ ਆ। ਇਸ ਲਈ ਇਹ ਲੜਾਈ ਤਿੱਖੀ ਹੋ ਰਹੀ ਹੈ। ਕਿਸੇ ਬੰਦੇ ਨੇ, ਪਿੰਡ ਦੇ ਨੇ, ਸਾਰੀਆਂ ਸਿਆਸੀ ਪਾਰਟੀਆਂ ਨੇ ਇਕੱਠੀਆਂ ਹੋ ਕੇ ਬਾਈਕਾਟ ਕੀਤਾ, ਇਲਾਕੇ ਵਾਲੇ ਸਾਡੀ ਹਮਾਇਤ ਤੇ ਆ, ਤੇ ਕਿਸੇ ਨੇ ਵੀ ਵੋਟ ਪਾਉਣ ਉਧਰ ਨਹੀਂ ਜਾਣਾ। ਪ੍ਰਸ਼ਾਸਨ ਜਿਹੜਾ ਹੈ ਤਿਲਮਿਲਾ ਰਿਹਾ ਵੀ ਕਿਵੇਂ ਕਿਵੇਂ ਹਟਾਈਏ। ਅਸੀਂ ਕਿਹਾ ਵੀ ਬੰਦ ਕਰ ਦਿਓ, ਐਫੀਡੇਵਿਟ ਬਣਾ ਦਿਓ, ਰਾਜੀਨਾਮਾ ਕਰ ਲਓ ਵੀ ਨਹੀਂ ਲਾਵਾਂਗੇ, ਰਜਿਸਟ੍ਰੇਸ਼ਨ ਕੈਂਸਲ ਕਰਾ ਦਾਂਗੇ। ਸਾਡਾ ਹੋਰ ਕੀ ਆ ਮੰਗ? ਜਿਉਣ ਦਾ ਹੱਕ ਮੰਗਦੇ ਆ ਵੀਰ ਅਸੀਂ।
ਇੱਕ ਇਹ ਕਿਹਾ ਜਾਂਦਾ ਕਿ ਜੇ ਫੈਕਟਰੀਆਂ ਲੱਗਣਗੀਆਂ, ਸਨਅਤਾਂ ਲੱਗਣਗੀਆਂ, ਤਾਂ ਜਿਹੜਾ ਰੁਜ਼ਗਾਰ ਆ ਜਿਹੜਾ ਉਹਦੇ ਤੇ ਉਹ ਜਿਹੜਾ ਮਤਲਬ ਮਾੜਾ ਅਸਰ ਪਊਗਾ, ਰੁਜ਼ਗਾਰ ਕਿਵੇਂ ਪੈਦਾ ਹੋਊ?
ਨਹੀਂ, ਅਸੀਂ ਕਹਿੰਦੇ ਜੀ ਪ੍ਰਦੂਸ਼ਣ ਵਾਲੀ ਨਾ ਲਾਓ, ਦੂਜੀ ਲਾ ਲਓ, ਨਟ ਬੋਲਟਾਂ ਦੀ ਲਾ ਲਓ, ਤੌਲੀਆਂ ਦੀ ਲਾ ਲਓ, ਕੋਈ ਲਾ ਲਓ, ਦੇ ਦਿਓ। ਰੁਜ਼ਗਾਰ ਨੇ ਬਹੁਤਾ ਦੇਣਾ ਨਹੀਂ। ਘੁੰਗਰਾਲੀ ਰਾਜਪੂਤਾਂ ਅਸੀਂ ਦੇਖ ਆਏ ਆ, ਉੱਥੇ ਰੁਜ਼ਗਾਰ ਬਹੁਤ ਹੈ, ਦੋ ਚਾਰ ਬੰਦੇ ਹੀ ਆ, ਆਟੋਮੈਟਿਕ ਮਸ਼ੀਨਾਂ ਰਾਹੀਂ ਗੰਦ ਪਾਉਂਦੇ, ਜਿਹੜਾ ਵੇਸਟ ਪਾਉਂਦੇ ਆ।
ਹਾਂਜੀ, ਚਲੋ, ਸਤਿ ਸ਼੍ਰੀ ਅਕਾਲ।
ਸੋ ਇਹਨਾਂ ਗੱਲਾਂ ਦੇ ਨਾਲ ਅਸੀਂ ਹੁਣ ਟਰੈਕਟਰ ਮਾਰਚ ਸ਼ੁਰੂ ਕਰਨਾ, ਮੋਟਰਸਾਈਕਲ ਮਾਰਚ ਵੀ ਹੈ, ਤੇ ਸਾਡੀ ਲੜਾਈ ਜਿਹੜੀ ਸਾਂਝੀ ਹੈ ਪੂਰੇ ਇਲਾਕੇ ਦੀ, ਇਸ ਕੋਈ ਪਾਰਟੀਬਾਜ਼ੀ ਨਹੀਂ। ਧੰਨਵਾਦ।
ਭਗਵੰਤ ਮਾਨ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਜੀਰਾ ਫੈਕਟਰੀ ਲੱਗੀ ਹੋਈ ਸੀਗੀ, ਉਦੋਂ ਉਹਨਾਂ ਦੀਆਂ ਸਟੇਟਮੈਂਟ ਆਈਆਂ ਕਿ ਜਿਹੜੀ ਪੰਜਾਬ ਦੀ ਆਬੋ ਹਵਾ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ, ਜੇ ਕੋਈ ਖਰਾਬ ਕਰੂਗਾ ਬਣਦੀ ਕਾਰਵਾਈ ਕਰਾਂਗੇ, ਕਿੱਡਾ ਮਰਜ਼ੀ ਵੱਡਾ ਉਦਯੋਗਪਤੀ ਆ ਉਹਦੇ ਖਿਲਾਫ ਵੀ ਸਟੈਂਡ ਲਵਾਂਗੇ। ਕੀ ਲੱਗਦਾ ਤੁਹਾਨੂੰ ਅੱਜ ਇਹ ਫੈਕਟਰੀ ਲੱਗਣ ਜਾ ਰਹੀ ਹੈ?
ਦੇਖੋ, ਗੱਲ ਇਹ ਹੈ, ਇਹ ਜਿਹੜੀ ਫੈਕਟਰੀ ਆ, ਇਹਦੇ ਸਬੰਧ ਦੇ ਵਿੱਚ ਅਸੀਂ ਬਹੁਤ ਸਾਰੀਆਂ ਫੈਕਟਰੀਆਂ ਦਾ ਦੌਰਾ ਕਰ ਚੁੱਕੇ ਹਾਂ ਜਿਹੜੀਆਂ ਇਹਦੇ ਨਾਲ ਦੀਆਂ ਲੱਗੀਆਂ ਹੋਈਆਂ ਨੇ, ਜਿੱਥੇ ਕਿ 10-10 ਪਿੰਡਾਂ ਦੇ ਵਿੱਚ ਜਦੋਂ ਹਵਾ ਵਗਦੀ ਹੈ, ਉਹ 10 ਪਿੰਡਾਂ ਨੂੰ ਡਿਸਟਰਬ ਕਰਦੀ ਹੈ, ਬਦਬੂ ਆਉਂਦੀ ਹੈ। ਉੱਥੇ ਅਸੀਂ ਪ੍ਰਸ਼ਾਸਨ ਵੀ ਗਿਆ, ਪ੍ਰਸ਼ਾਸਨ ਨੂੰ ਵੀ ਸਾਰੇ ਨੂੰ ਦਿਖਾਇਆ। ਇਹ ਤਾਂ ਮੁੱਖ ਮੰਤਰੀ ਨੂੰ ਵੀ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੀਆਂ ਪੋਲਿਊਸ਼ਨ ਵਾਲੀਆਂ ਜਾਂ ਇਹ ਜਿਹੜੀਆਂ ਬਦਬੂ ਵਾਲੀਆਂ ਫੈਕਟਰੀਆਂ ਨੇ, ਇਹ ਪਿੰਡਾਂ ਦੇ ਨਗਰਾਂ ਦੇ ਨੇੜੇ ਨਹੀਂ ਲੱਗਣੀਆਂ ਚਾਹੀਦੀਆਂ। ਹੋਰ ਬੜੀਆਂ ਏਰੀਆ ਐਸੇ ਆ ਜਿੱਥੇ ਖਾਲੀ ਜਗ੍ਹਾ ਵਾ, ਉੱਥੇ ਜਾ ਕੇ ਲਾ ਲੈਣ। ਪਹਿਲੀ ਗੱਲ ਤਾਂ ਜਿਹੜੇ ਇਹ ਇੰਡਸਟਰੀਅਲ ਲੋਕ ਨੇ, ਜਿਨ੍ਹਾਂ ਨੇ ਆ ਕੇ ਸਾਡੇ ਭੂੰਦੜੀ ਦੇ ਵਿੱਚ ਇਹ ਜਗ੍ਹਾ ਲੈ ਕੇ ਜਿੱਥੇ ਉਹਨਾਂ ਨੇ ਐਨਾਲਿਸਿਸ ਹੀ ਨਹੀਂ ਕੀਤਾ ਵੀ ਇਹਦੇ ਕੀ ਨੁਕਸਾਨ ਨੇ, ਉਹਨਾਂ ਦਾ ਪਹਿਲਾਂ ਤਾਂ ਲਾਉਣ ਦਾ ਫਰਜ਼ ਹੀ ਨਹੀਂ ਸੀ ਬਣਦਾ। ਜੇ ਉਹਨਾਂ ਨੇ ਇਹ ਕੰਧਾਂ ਕਰ ਲਈਆਂ ਤਾਂ ਸਾਡੇ ਇੱਥੋਂ ਨਗਰ ਨੇ ਉਪਰਾਲਾ ਕੀਤਾ, ਸਾਡੇ ਆਸੇ-ਪਾਸੇ ਦੇ ਪਿੰਡਾਂ ਨੇ, ਕਿਸਾਨ ਯੂਨੀਅਨ, ਜਿੰਨੀਆਂ ਵੀ ਇੱਥੇ ਯੂਨੀਅਨ ਆਈਆਂ ਨੇ, ਅੱਜ ਮੇਰੇ ਖਿਆਲ 50 55 ਦਿਨ ਹੋ ਗਏ, ਅੱਜ 55ਵੇਂ ਦਿਨ ਦੇ ਵਿੱਚ ਮੇਰੇ ਖਿਆਲ ਚਲਿਆ ਗਿਆ ਸਾਡਾ ਧਰਨਾ, ਜਿੱਥੇ ਬੜਾ ਸਾਥ ਦਿੱਤਾ ਸਾਡੇ ਸਤਿਕਾਰਯੋਗ ਸਾਡੀਆਂ ਮਾਈਆਂ ਨੇ, ਭੈਣਾਂ ਨੇ, ਬਜ਼ੁਰਗ ਮਾਤਾਵਾਂ ਨੇ, ਔਰ ਜਿੱਥੇ ਨੌਜਵਾਨ ਸਾਥੀ ਆ, ਜਿਹੜੀ ਸਾਡੀ ਟੀਮ ਖੜੀ ਆ ਸਾਰੀ, ਜਿਹੜੀ ਕਮੇਟੀ ਵਾਲੀ ਟੀਮ ਹੈ, ਇਹਨਾਂ ਨੇ ਸਾਥ ਦਿੱਤਾ। ਅੱਜ ਉਸੇ ਸਦਕਾ ਅਸੀਂ ਜਿਹੜਾ ਪ੍ਰਸ਼ਾਸਨ ਆ, ਪ੍ਰਸ਼ਾਸਨ ਨਾਲ ਸਾਡੀਆਂ ਕਈ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ, ਜਿੱਥੇ ਐਸਡੀਐਮ ਇਸ ਸੰਬੰਧ ਦੇ ਵਿੱਚ ਸਾਡੇ ਨਾਲ ਬੈਠਦਾ।
ਐਸਡੀਐਮ ਨੂੰ ਇੱਥੇ ਤੱਕ ਮੈਂ ਇਹ ਗੱਲ ਕਹਿਤੀ ਆ ਵੀ ਤੁਸੀਂ ਫੈਕਟਰੀ, ਸਾਡੇ ਲੋਕਾਂ ਦੇ ਵਿੱਚ ਇਹ ਗੱਲ ਚੱਲ ਰਹੀ ਆ ਕਿ ਐਸਡੀਐਮ ਸਾਹਿਬ, ਤੁਸੀਂ ਪ੍ਰਸ਼ਾਸਨ ਦੀ, ਉਹਨਾਂ ਦੀ ਤੁਸੀਂ ਮਦਦ ਕਰ ਰਹੇ ਹੋ ਫੈਕਟਰੀ ਵਾਲਿਆਂ ਦੀ, ਔਰ ਤੁਸੀਂ ਪਿੰਡ ਦੇ ਬਾਰੇ ਬਿਲਕੁਲ ਨਹੀਂ ਸੋਚ ਰਹੇ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਉੱਥੇ ਨਾਇਬ ਵੀ ਬੈਠੀ ਸੀ, ਡੀਐਸਪੀ ਵੀ ਬੈਠਾ ਸੀ, ਐਸਡੀਐਮ ਬੈਠਾ ਸੀ। ਮੈਂ ਕਿਹਾ ਅਗਰ ਭੂੰਦੜੀ ਦੇ ਵਿੱਚ ਤੁਹਾਡਾ ਘਰ ਹੋਵੇ, ਤੁਸੀਂ ਇਹ ਫੈਕਟਰੀ ਲੱਗਣ ਦਿਓਗੇ? ਇੱਕੋ ਗੱਲ ਦਾ ਮੈਨੂੰ ਜਵਾਬ ਦੇ ਦਿਓ। ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਆ ਸਾਰੇ ਸਾਡੇ ਨੌਜਵਾਨ ਉੱਥੇ ਸੀਗੇ, ਸਾਰੇ ਜਾਣੇ ਸੀ। ਸੋ ਇਸ ਕਰਕੇ ਉਹਨਾਂ ਕੋਲ ਕੋਈ ਜਵਾਬ ਨਹੀਂ। ਹੁਣ ਅਗਲੀ ਮੀਟਿੰਗ ਸੀ, ਉਹ ਮੇਰੇ ਤੋਂ ਜਾਇਆ ਨਹੀਂ ਗਿਆ, ਮੈਨੂੰ ਕੋਈ ਜ਼ਰੂਰੀ ਕੰਮ ਸੀ, ਮੇਰੇ ਤੋਂ ਨਹੀਂ ਜਾਇਆ ਗਿਆ। ਉਹਦੇ ਵਿੱਚ ਕੋਈ ਇਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਨੇ ਵੀ ਅਸੀਂ ਆਹ ਲਿਖ ਕੇ ਦਿੰਦੇ ਆ, ਉਹ ਦਿੰਦੇ ਆ, ਉਹ ਸਾਡੇ ਇਸ ਨਗਰ ਨੂੰ ਜਾਂ ਸਾਡੇ ਇਲਾਕੇ ਨੂੰ ਨਹੀਂ ਮਨਜ਼ੂਰ। ਹੁਣ ਜਿਹੜੀ ਅਗਲੀ ਕਾਰਵਾਈ ਆ, ਅਸੀਂ ਜਿਹੜਾ ਨਗਰ ਨੇ ਸਾਰੀਆਂ ਜਿਹੜੀਆਂ ਸਾਡੀਆਂ ਸੰਬੰਧਿਤ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਆਪ ਹੈ, ਚਾਹੇ ਬੀਜੇਪੀ ਹੈ, ਅਸੀਂ ਟੋਟਲ ਬਾਈਕਾਟ ਕਰਤਾ ਇਲੈਕਸ਼ਨ ਦਾ ਸਾਡੇ ਨਗਰ। ਕੋਸ਼ਿਸ਼ ਸਾਡੀ ਇਹ ਹੈ ਵੀ ਬਾਹਰਲੇ ਨਗਰਾਂ ਨੂੰ ਵੀ ਇਹਨਾਂ ਨੇ ਗਾਈਡ ਕੀਤਾ ਸਾਡੀਆਂ ਟੀਮਾਂ ਨੇ ਜਾ ਕੇ ਵੀ ਤੁਸੀਂ ਵੀ ਇਹ ਕੋਸ਼ਿਸ਼ ਕਰੋ ਕਿ ਇਹ ਜਿਹੜੇ ਅਦਾਰੇ ਇਹੋ ਜਿਹੇ ਲੱਗਦੇ ਆ, ਪਹਿਲਾਂ ਤਾਂ ਇਹਨਾਂ ਨੂੰ ਜਿਹੜੀਆਂ ਐਨਓਸੀ ਹੁੰਦੀਆਂ ਨੇ, ਉਹ ਜਿਹੜੀਆਂ ਐਨਓਸੀ ਦੇਣੀਆਂ ਨੇ, ਜਿਹੜਾ ਪ੍ਰਸ਼ਾਸਨ ਐਨਓਸੀ ਦਿੰਦਾ, ਮੇਰਾ ਖਿਆਲ 12-13 ਐਨਓਸੀ ਹੋਣਗੀਆਂ। ਇਹ 12-13 ਐਨਓਸੀ ਜਿਹੜਾ ਦਿੰਦਾ, ਪਹਿਲਾਂ ਉਹਨੂੰ ਐਨਓਸੀ ਦੇਣ ਵਾਲੇ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਨਗਰ ਦੇ ਨੇੜੇ ਆ, ਇਹ ਬਣਦਾ ਪ੍ਰੋਜੈਕਟ ਕਿ ਨਹੀਂ ਬਣਦਾ। ਉਹਨਾਂ ਨੇ ਜਿਹੜੀਆਂ ਐਨਓਸੀ ਦੇਤੀਆਂ, ਇਹ ਲੋਕ ਜਿਹੜੇ ਇੰਡਸਟਰੀਅਲਿਸਟ ਹੁੰਦੇ ਆ, ਇਹਨਾਂ ਕੋਲੇ ਬੜਾ ਸਿਸਟਮ ਹੁੰਦਾ, ਕਿਉਂਕਿ ਲੀਡਰਾਂ ਨੂੰ ਪੈਸੇ ਦਿੰਦੇ ਆ। ਉਹ ਪੈਸੇ ਦਿੰਦੇ ਆ ਜਦੋਂ ਲੀਡਰਾਂ ਨੂੰ, ਲੀਡਰ ਨੇ ਟੈਲੀਫੋਨ ਕਰਤਾ ਤੇ ਉਹ ਉਹਨਾਂ ਨੇ ਐਨਓਸੀਆਂ ਦੇਤੀਆਂ। ਨਾਰਮਲ ਗੱਲ ਆ, ਕੋਈ ਏਡੀ ਗੱਲ ਨਹੀਂ ਹੈ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਆ, ਸਾਰਾ ਨਗਰ ਵਿਰੋਧ ਕਰਦੇ ਆ, ਔਰ ਅਸੀਂ ਸਾਰਾ ਨਗਰ ਉਸ ਦਿਨ ਕੋਈ ਬੂਥ ਨਹੀਂ ਲਾਊਗਾ। ਸਾਡੀਆਂ 31 31 ਮੈਂਬਰੀਆਂ ਕਮੇਟੀਆਂ ਬਣ ਗਈਆਂ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਦਲ ਆ, ਚਾਹੇ ਕੋਈ ਵੀ ਹੈ, ਅਸੀਂ ਕੋਈ ਵੀ ਵੋਟ ਪਾਉਣ ਨਹੀਂ ਜਾਵਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਅਸੀਂ ਅੱਜ ਦਾ ਜਿਹੜਾ ਅੰਦੋਲਨ ਆ, ਇਹਨੂੰ ਅਸੀਂ ਨਗਰਾਂ ਦੇ ਵਿੱਚ ਲੈ ਕੇ ਜਾਵਾਂਗੇ। ਨਗਰਾਂ ਦੇ ਲਿਜਾ ਕੇ ਜਿਹੜਾ ਨਗਰਾਂ ਨੂੰ ਅਸੀਂ ਜਾਗਰਤ ਕਰਾਂਗੇ। ਅਗਰ ਕੋਈ ਪ੍ਰਸ਼ਾਸਨ ਜਾਂ ਹੋਰ ਕੋਈ ਗੱਲ ਕਰਦਾ, ਮੇਰਾ ਖਿਆਲ ਨਹੀਂ ਇਹ ਗੱਲ ਸਾਡੀ ਸਿਰੇ ਚੜ੍ਹ ਸਕੇ, ਕਿਉਂਕਿ 1 ਜੂਨ ਨੂੰ ਇਲੈਕਸ਼ਨ ਆ, ਪੋਲਿੰਗ ਆ, ਉਸ ਤੋਂ ਬਾਅਦ ਦੇਖਾਂਗੇ ਜਿਹੜਾ ਕੋਈ ਹੋਊ।
ਅਗਲਾ ਕੀ ਪ੍ਰੋਗਰਾਮ ਆ ਤੁਹਾਡਾ? ਪੇਚ ਕਿੱਥੇ ਫਸ ਜਾਂਦਾ ਇਹਨਾਂ?
ਦੇਖੋ, ਇੱਕ ਤਾਂ ਹੁੰਦਾ industry ਆ, ਉਹ ਦੋ ਗੱਲਾਂ ਕਰਦੇ ਆ। ਇੱਕ ਤਾਂ ਉਹ ਕਹਿੰਦੇ ਆ, ਅਸੀਂ ਕਹਿੰਦੇ ਆ ਐਗਰੀਮੈਂਟ ਬਣਾਓ, ਐਗਰੀਮੈਂਟ ਤੇ ਲਿਖ ਕੇ ਦਿਓ, ਉਹਦੇ ਵਿੱਚ ਜਿਹੜੇ ਸੰਬੰਧਿਤ ਸਾਡੇ ਬੰਦਿਆਂ ਤੇ ਕੋਰਟ 'ਚ ਕੇਸ ਕੀਤੇ ਆ, ਉਹ ਵਾਪਸ ਲਓ ਔਰ ਠੋਕ ਕੇ ਲਿਖ ਕੇ ਦਿਓ ਕਿ ਅਸੀਂ ਇੱਥੇ ਫੈਕਟਰੀ ਨਹੀਂ ਲਾਵਾਂਗੇ। ਇਹ ਨਹੀਂ ਹੈ ਕਿ ਵਿੱਚ ਪਿੱਛੇ ਇੱਕ ਲਾਈਨ ਕੋਈ ਪਾਈ ਉਹਨਾਂ ਨੇ ਕਿ ਜੇ ਪਿੰਡ ਦੇ ਲੋਕ ਸਾਡੇ ਨਾਲ ਸਹਿਮਤ ਹੋਣਗੇ ਤਾਂ ਅਸੀਂ ਫੈਕਟਰੀ ਲਾਵਾਂਗੇ। ਇਹਦਾ ਮਤਲਬ ਇਹ ਆ ਵੀ 1 ਜੂਨ ਲਗਾ ਰਹੇ ਆ ਉਹ। ਬਿਲਕੁਲ ਨਹੀਂ ਹੋਣ ਦਿਆਂਗੇ। ਕੋਈ 1 ਜੂਨ ਤੋਂ ਬਾਅਦ ਕੁਛ ਹੋ ਜੇ, ਕੋਈ ਆ ਜੇ, ਜੋ ਮਰਜ਼ੀ ਹੋਵੇ, ਕੋਈ ਦਿੱਕਤ ਨਹੀਂ, ਸਾਰਾ ਨਗਰ ਨਾਲ ਹੈ, ਸਾਰੇ ਇਲਾਕੇ ਦੇ ਲੋਕ ਨਾਲ। ਇਹ ਫੈਕਟਰੀ ਨਹੀਂ ਲੱਗਣੀ। ਜਦੋਂ ਨਗਰ ਇਕੱਠਾ ਹੋਵੇ, ਪਿੰਡ ਇਕੱਠਾ ਹੋਵੇ, ਮੁੱਖ ਮੰਤਰੀ ਆ ਜਾਵੇ, ਨਗਰ ਦੇ ਮੂਹਰੇ ਨਹੀਂ ਅੜ ਸਕਦਾ, ਕੋਈ ਵੀ ਆ ਜਾਵੇ। ਇਹ ਮੇਰੀ ਲਾਸਟ ਸਟੇਟਮੈਂਟ ਹੈ ਤੁਹਾਨੂੰ।
ਕਿੰਨਾ ਕੁ ਲੰਮਾ ਚੱਲੂਗਾ ਜੀ?
ਇਹ ਜਿੰਨਾ ਮਰਜ਼ੀ ਚੱਲ ਸਕਦਾ, ਕੋਈ ਦਿੱਕਤ ਨਹੀਂ।
ਪਿੰਡ ਦੇ ਲੋਕਾਂ ਦਾ
ਕੰਮ ਦੇ ਦਿਨ ਹੈ, ਫੁੱਲ ਡਿਊਟੀਆਂ, ਪੂਰਾ ਪ੍ਰਪੋਜ਼ਲ, ਪੂਰਾ ਸੋਸ਼ਲ ਮੀਡੀਆ ਤੇ ਪੂਰਾ ਪ੍ਰੋਜੈਕਟ ਬਣਦਾ, ਮੀਟਿੰਗਾਂ ਕਰਦੇ ਆ ਸਾਡੇ ਮੁੰਡੇ, ਸਾਡੀਆਂ ਕਮੇਟੀਆਂ ਮੀਟਿੰਗਾਂ ਕਰਦੀਆਂ ਬਕਾਇਦਾ। ਜਿਹਨੇ ਰਾਤ ਨੂੰ ਸੌਣਾ, ਉਹਦੀ ਰਾਤ ਦੀ ਡਿਊਟੀ ਲਾਉਂਦੇ ਆ। ਹਰ ਬੰਦਾ ਆ ਕੇ ਰਾਤ ਨੂੰ ਸੌਂਦਾ, ਜਿਹਦੀ ਦਿਨੇ ਡਿਊਟੀ ਆ 2 ਘੰਟੇ ਸਾਡੀਆਂ ਬੀਬੀਆਂ ਬੈਠੀਆਂ ਨੇ ਸਤਿਕਾਰਯੋਗ ਆ। ਪਰਸੋਂ ਮੈਂ ਸਾਡੇ ਘਰ ਹੈ ਨਹੀਂ ਸੀ ਕੋਈ, ਘਰੋਂ ਘਰੀ ਜਾ ਕੇ ਕਹਿ ਕੇ ਆਈ ਆ ਜਿਹੜੇ ਘਰ ਦੇ, ਕਈ ਘਰਾਂ 'ਚ ਮਜਬੂਰੀਆਂ ਹੁੰਦੀਆਂ, ਸਾਡੇ ਮਜਬੂਰੀਆਂ, ਮੇਰੀ ਵਾਈਫ ਦਾ ਆਪਰੇਟ ਹੋਇਆ, ਸਾਡੇ ਘਰ 'ਚ ਨਹੀਂ ਆ ਸਕਦੀਆਂ। ਸੋ ਇਸ ਕਰਕੇ ਇਹਨਾਂ ਬੀਬੀਆਂ ਦਾ ਧੰਨਵਾਦ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਸਵੇਰੇ 12 ਵਜੇ ਆਉਂਦੀਆਂ ਨੇ ਆਪਣੇ ਰੋਟੀ ਪਾਣੀ ਪਕਾ ਕੇ, 2 ਵਜੇ ਇੱਥੋਂ ਜਾਂਦੀਆਂ ਨੇ ਔਰ ਫੇਰ ਜਾ ਕੇ ਆਪਣਾ ਖਾਣਾ ਤਿਆਰ ਕਰਦੀਆਂ। ਬਹੁਤ ਬਹੁਤ ਧੰਨਵਾਦ ਉਹਨਾਂ ਦਾ।